Daaku ਹੋਏ
ਹੂੰ।
ਜਲਾਲਾ ਜਗੀਰ, ਭੁੰਦੜ ਦਾ ਨਿੱਕਾ, ਜੰਗਣ ਦਾ ਜੀਤ, ਇੱਕ ਮੁੰਡਾ ਤੁੰਗਾਲੀ ਦਾ ਮੁਸਲਮਾਨਾਂ ਦਾ ਵੀ ਸੀ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਡਾਕਾ ਮਾਰਿਆ ਸ਼ਾਹੂਕਾਰਾਂ ਦੇ ਰਣੀ ਹੇੜੀ ਵਾਲਿਆਂ ਦੇ ਵੱਡੇ ਸੇਠਾਂ ਦੇ।
ਅੱਛਾ ਜੀ।
ਉੱਥੇ ਵੀ ਨਿੱਕਾ ਨਿੱਕਾ ਦਾ ਬਹਿ ਜਾਓ ਬੀਬੀਆ ਇੱਧਰ ਕੁੜੀਆਂ ਨੂੰ।
ਹੂੰ।
ਮੂਲਾ ਰਾਮ ਸੁ ਨੰਬਰਦਾਰ ਦੇ ਡਾਕਾ ਮਾਰਿਆ।
ਅੱਛਾ ਜੀ।
ਉੱਥੇ ਵੀ ਨਿੱਕੇ ਨੇ ਕਹਤਾ ਕੁੜੀਆਂ ਨੂੰ ਭੈਣਾਂ ਤੇ ਰਾਮ ਸਿੰਘ ਘਰੇ ਮਟਿਆਲੇ ਦੇ ਉਹਨਾਂ ਵੀ ਇੱਧਰ ਬਹਿ ਜਾਓ ਭਾਈ।
ਹੂੰ।
ਨੂੰਹ ਧੀ ਕੰਨੀ ਨਹੀਂ ਝਾਕਣਾ।
ਅੱਛਾ ਜੀ।
ਮੌੜੀ ਡਾਕਾ ਮਾਰਿਆ ਸੁਖਪਰੇ ਮੌੜਾ ਬਿਸਨਸੂ ਨੰਬਰਦਾਰ ਦੇ ਘਰ।
ਹੂੰ।
ਉੱਥੇ ਵੀ ਲੱਕੜਾਂ ਸਿੱਟ ਕੇ ਕੋਲੋਂ ਨੂੰਹ ਮੁੜੀ ਆ Daaku ਨੇ, ਕਹਿੰਦਾ ਬੀਬਾ ਤੂੰ ਬਾਹਰ ਹੋ ਜਾ।
ਅੱਛਾ ਜੀ।
ਸ਼ਾਹਾਂ ਦੇ ਡਾਕਾ ਮਾਰਿਆ ਮਹਿਮੇ ਮਹਿਮੇ ਸ਼ਾਹਾਂ ਦੀ ਕੁੜੀ ਲਿਆਂਦੀ ਨਾਲ ਜਗੀਰ ਨੇ ਧੱਕੇ ਨਾਲ, ਨਾਲ ਲਿਆਂਦੀ ਇੱਕ ਘੋੜੀ।
ਹੂੰ।
ਕੁੜੀ ਪੰਜ ਰਾਤਾਂ ਕੋਲੇ ਰਹੇ ਡਾਕੂ ਨੇ, ਛੇਵੇਂ ਦਿਨ ਮੋੜੀ ਹੈ, ਤੁੰਗਾ ਦੀ ਧਰਤੀ 'ਚ ਮੋੜੀ ਹੈ।
ਹੂੰ।
ਜੇ ਤਾਂ ਕਹਿਣਾ ਕਿਸੇ ਨੇ ਇਹਨੂੰ ਆਪਦਾ ਟੱਬਰ ਬਣਾਉਣਾ ਹੈ, ਤਾਂ ਮੈਂ ਆਪਦੀ ਭੈਣ ਬਣਾ ਕੇ ਜਾਂ ਧੀ ਬਣਾ ਕੇ ਪੱਲਾ ਫੜਾਉਣਾ ਗੁਰਦੁਆਰੇ ਚ ਆਨੰਦ ਕਰੂੰ, ਨਹੀਂ ਅੱਖ ਭਰ ਕੇ ਝਾਕਣੀ ਦਾ ਗੋਲੀ ਮਾਰ ਕੇ ਮਾਰੂ।
ਹੂੰ। ਅੱਛਾ। ਹੂੰ।
ਪੰਜੇ ਰਾਤਾਂ ਵਿਚਾਲੇ ਸ਼ਾਸਤਰ ਧਰ ਕੇ ਆਪਦੇ ਕੋਲੇ ਪਾਉਂਦਾ ਰਿਹਾ।
ਹੂੰ।
ਛੇਵੇਂ ਦਿਨ ਜਦੋਂ ਕੁੜੀ ਮੋੜੀ ਤੁੰਗਾ ਦੀ ਧਰਤੀ 'ਚ, ਮੋਢੇ ਤੇ ਹੱਥ ਧਰ ਕੇ ਕਹਿੰਦੀ, ਵੀਰਾ ਧਰਮ ਦਿਆ, ਜਿਵੇਂ ਮੇਰੀ ਪੱਤ ਰੱਖੀ ਹੈ
ਹੂੰ। ਹੂੰ।
ਤੇਰੀ ਪਰਮਾਤਮਾ ਇਸ ਰੋਟ ਪੱਤ ਰੱਖੂਗਾ।
ਹੂੰ।
ਕਹਿੰਦਾ ਮੇਰੀ ਪੱਤ ਤਾਂ ਰੱਖੀ ਪਈ ਹੈ, ਮੈਂ ਤਾਂ ਕੁਰਬਾਨੀ ਬੱਕਰਾ ਇੰਨੇ ਕਤਲ ਕਰੇ ਨੇ, ਸੱਤ ਬੰਦੇ ਮਾਰਤੇ ਭੁੰਦੜ ਦੇ,
ਹੂੰ। ਹੂੰ।
ਤੇ ਬਾਕੀ ਹੋਰ ਵੀਹ ਥਾਈ ਡਾਕੇ ਮਾਰ ਲਏ ਸੌਰੀ ਅਮਰਸੀਕਾ ਦੇ,
ਹਾਂ।
ਮੇਰੀ ਪੱਤ ਤਾਂ ਰਹੀ ਪਈ ਹੈ। ਇਸ ਕੰਮ ਤੋਂ ਬਾਅਦ ਚੌਥੇ ਦਿਨ ਨਿੱਕਾ ਫੜਿਆ ਗਿਆ ਬੇ ਬੇਗੇ ਲਹਿਰੇ।
ਅੱਛਾ ਜੀ। ਹੂੰ।
ਸੁੱਚਾ ਬੱਚਿਆਂ ਨੂੰ ਮਾਰ ਕੇ ਘੰਟੇ ਬਾਅਦ ਫੜਿਆ ਗਿਆ ਸੀ, ਇੱਕ ਘੰਟੇ ਬਾਅਦ ਫੜਿਆ ਗਿਆ ਸੁੱਚਾ ਸੰਭਾਲਾ।
ਅੱਛਾ ਜੀ। ਹੂੰ।
ਦੇਖੋ ਇੱਕ ਪਾਸੇ ਪਰਮਾਤਮਾ ਭਲਾਈ ਕਰਾਉਂਦਾ ਹੈ, ਨਾਲ ਦੇਖ ਕੀ ਦਿੰਦਾ।
ਹੂੰ।
ਨਿੱਕੇ ਨੂੰ ਕੋਠੀ ਲੱਗੀ ਹੋਈ ਸੀ, ਜ਼ਿਲ੍ਹਾ ਤੇ ਇਹਨਾਂ ਬਠਿੰਡਾ ਨਾ ਲੁਧਿਆਣਾ ਸਹਿਣਾ ਥਾਣਾ ਹੈ।
ਅੱਛਾ ਜੀ। ਕੋਠੀ ਲੱਗਣ ਦਾ ਮਤਲਬ ਕੀ ਹੋਇਆ ਜੀ? ਕੋਠੀ ਲੱਗਣਾ ਕੀ?
ਫਾਂਸੀ ਫਾਂਸੀ ਲੱਗ ਫਾਂਸੀ ਦਾ ਫਿਰ ਦਿਨ ਟਿਕਦਾ ਹੈ, ਕੋਠੀ ਤੋਂ ਬਾਅਦ ਫਾਂਸੀ ਦਾ ਦਿਨ ਟਿਕਦਾ ਹੈ।
ਅੱਛਾ ਅੱਛਾ, ਠੀਕ ਹੈ। ਅੱਛਾ ਜੀ। ਠੀਕ ਹੈ ਜੀ। ਹੂੰ।
ਅੱਛਾ, ਪਟਿਆਲੇ ਭੇਜਤਾ ਜੇਲ੍ਹ ਦੇ ਵਿੱਚ ਕੋਠੀ ਲੱਗੀ।
ਹੂੰ।
ਪਟਿਆਲੇ ਭੇਜਿਆ ਹੋਇਆ ਕੋਈ ਦੋਸਤ ਯਾਰ ਮਿਲਿਆ ਬਈ ਕੋਈ ਭਲਾ ਕਿਸੇ ਦਾ ਕੀਤਾ ਹੈ?
ਹੂੰ।
ਜਿਹੜੇ ਭਲੇ ਕਹਿੰਦਾ ਮੈਂ ਕੀਤੇ, ਮੇਰੇ ਭਲੇ ਨੂੰ ਅੱਜ ਕੋਈ ਯਾਦ ਨਹੀਂ ਕਰ ਸਕਦਾ।
ਹੂੰ।
ਉਹਨਾਂ ਨੇ ਅਖੀਰ ਤਾਂ ਦੁੱਖ ਹੀ ਦੇ ਕੇ ਆਇਆ। ਇੱਕ ਭਲਾ ਜਿਹੜਾ ਸ਼ਾਹੂਕਾਰਾਂ ਵਾਲਾ ਗੱਲ ਦਾ ਸੁਣਾਇਆ।
ਹੂੰ।
ਸ਼ਾਹੂਕਾਰਾਂ ਦੇ ਘਰ ਚਿੱਠੀ ਉੱਪਰ ਦੀ ਕਰਤੀ ਫਿਰ ਉਹ ਦੋਸਤ ਨੇ।
ਹੂੰ।
ਮੈਨੂੰ ਉਹ ਦੋਸਤ ਦਾ ਪਤਾ ਨਹੀਂ ਕਿਹੜਾ ਸੀ।
ਹੂੰ।
ਉਹ ਨਿੱਜੀ ਦੋਸਤ ਚੂੜ ਤੋਂ ਜੱਸੀ ਦਾ ਸੀ ਉਹਦਾ ਅਸਲੀ।
ਅੱਛਾ ਜੀ।
ਇਹ ਨਹੀਂ ਪਤਾ ਵੀ ਉਹਨੇ ਚਿੱਠੀ ਕਰੀ ਉਸ ਵੇਲੇ, ਅੱਜ ਸੱਤਰ ਪਚੱਤਰ ਸਾਲ ਸੌ ਗਏ ਗੱਲ ਨੂੰ।
ਹੂੰ।
ਇਹ ਨਹੀਂ ਪਤਾ ਕਿਹੜੇ ਦੋਸਤ ਨੇ ਕੀਤੀ।
ਠੀਕ ਹੈ ਜੀ।
ਪਹਿਲਾਂ ਸੇਠਾਂ ਨੇ ਸੱਚ ਨਹੀਂ ਕੁੜੀ ਦਾ ਮੰਨਿਆ
ਹੂੰ।
ਬਈ ਐਵੇਂ ਝੂਠ ਵੱਢੀ ਜਾਂਦੇ ਕੁੜੀ,
ਹੂੰ।
ਇੰਨੇ ਬੰਦੇ ਹੋਣ, ਇੰਨੇ ਮਾੜੇ ਬੰਦੇ ਹੋਣ, ਬਈ ਆਹ ਗੱਲ ਕੁੜੀ ਇੱਥੇ ਤੱਕ ਤੇ ਸੋਚ।
ਹੂੰ।
ਜਦੋਂ ਚਿੱਠੀ ਫੜਾਤੀ ਜਾ ਕੇ ਘਰੇ, ਬੀਬਾ ਅੰਦਰ ਹੋ ਕੇ ਪੜ੍ਹ ਲਾ।
ਹੂੰ।
ਪੜ੍ਹ ਕੇ ਚਿੱਠੀ ਕੁੜੀ ਭੁੱਬਾਂ ਮਾਰਦੀ ਨਿਕਲੀ ਅੰਦਰੋਂ।
ਅੱਛਾ ਜੀ।
ਕਹਿੰਦੀ ਮੇਰੇ ਬਾਈ ਨੂੰ ਸੱਦ ਲਓ।
ਹੂੰ।
ਬਾਈ ਨੂੰ ਸੱਦਿਆ ਸੇਠ ਨੂੰ ਬਾਹਰੋਂ। ਸੇਠ ਨੇ ਪੜ੍ਹੀ ਜਦੋਂ ਚਿੱਠੀ ਅੰਦਰ ਬੈਠ ਕੇ, ਲੈ ਕੇ ਪੁੱਤ ਚਿੱਠੀ ਨੇ ਦੇਤੀ ਤਸੱਲੀ, ਤੇਰਾ ਵੀਰ ਸਹੀ ਹੈ,
ਹੂੰ। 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 ਹੂੰ।
ਜਿਹੜਾ ਕੁਝ ਬਣਿਆ ਵਾ ਬਣਾ ਕੇ ਮੁੜੂ ਵੀਰ ਦੀ ਜਾਨ ਰੱਖਣ ਦੀ ਖਾਤਰ। ਜਾ ਕੇ ਉੱਥੇ ਜੱਜ ਵਕੀਲਾਂ ਨੇ ਕੀਤੀਆਂ ਗੱਲਾਂ, ਮਿਲ ਜਾ ਕੇ ਨਿੱਕੇ ਨਾਲ ਆਪਦਾ ਮਿਲਿਆ ਉਹਨੂੰ, ਕੋਠੀ ਲੱਗੀ।
ਅੱਛਾ ਜੀ। ਹੂੰ।
ਉਹ ਮੇਰੇ ਤਾਂ ਹੁਣ ਉਹ ਦਿਮਾਗ 'ਤੇ ਖੁੰਝੀ ਖੜੀ ਆ, ਉਹਨੂੰ ਨਾਂ ਕੀ ਬੋਲਦੇ ਨੇ ਮਿਲਣ ਵਾਸਤੇ ਜਿਹੜੀ ਨੂੰ ਅੰਦਰ
ਮੁਲਾਕਾਤ ਕਹਿ ਹਾਂਜੀ।
ਮੁਲਾਕਾਤ, ਇਹੋ ਜਿਹਾ ਦਿਮਾਗ ਹੋ ਗਿਆ।
ਹਾਂਜੀ, ਹਾਂਜੀ।
ਮੁਲਾਕਾਤ ਕੀਤੀ ਬਈ ਮੇਰੇ ਪਿਤਾ ਤਿੰਨੇ ਨਾਮ ਮਨਜ਼ੂਰ ਹੋ ਗਏ ਅਪੀਲ, ਰਹਿਮ ਦਿਲੀ, ਹਾਈ ਕੋਰਟ, ਸੁਪਰੀਮ ਕੋਰਟ, ਮੇਰੇ ਅਪੀਲ ਨਾ ਮਨਜ਼ੂਰ ਨੇ, ਤੇਰਾ ਕੋਈ ਪੈਂਦਾ ਫੋ ਪੈਂਦਾ।
ਹੂੰ। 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 ਹੂੰ।
ਵਕੀਲ ਨੂੰ ਕਹਿਣਾ ਹੁਣ ਇੱਥੇ ਇਲਾਜ ਕੋਈ ਹੈ?
ਹੂੰ।
ਕਹਿੰਦਾ ਇੱਕ ਇਲਾਜ ਹੈ, ਇਹਦਾ ਜ਼ਿਲ੍ਹਾ ਠਹਿ ਸਹਿਣਾ ਨਾ ਉਹ ਲੁਧਿਆਣਾ, ਤੂੰ ਗੱਲ ਕਰ ਲੈ ਗਾਰਡ ਨਾਲ, ਗੱਡੀ ਦੇ ਨਾਲ, ਤੇ ਜਿਹੜਾ ਅਫਸਰ ਫਾਂਸੀ ਦੇਣ ਵਾਸਤੇ ਲਿਆਊ ਉਹਦੇ ਨਾਲ।
ਅੱਛਾ ਜੀ। ਹੂੰ। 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 ਅੱਛਾ ਜੀ।
ਫਾਂਸੀ ਦਾ ਦਿਨ ਟਿਕਿਆ ਹੋਇਆ ਸੀ।
ਹੂੰ।
ਉਹਨੇ ਫਿਰ ਦੋਹਾਂ ਨਾਲ ਗੱਲ ਕਰ ਲਈ।
ਹੂੰ।
ਗਾਰਡ ਕਹਿੰਦਾ ਵੀ ਸਾਨੂੰ ਹੁਕਮ ਗੱਡੀ ਪੁਲ ਤੇ ਹੌਲੀ ਲਿਖਾਉਣ ਦਾ, ਸਾਡੇ ਨਾਲ ਪੁਲ ਦਾ ਟੀਚਾ ਮਿਲਾਓ ਕਿੱਥੇ ਕਰਨੀ।
ਹੂੰ। ਅੱਛਾ।
ਦੋਰਾਹੇ ਦੇ ਪੁਲ ਦਾ ਟੀਚਾ ਕਰ ਲਿਆ ਗਾਰਡ ਨੇ ਅਫਸਰ ਨਾਲ, ਬਈ ਦੋਰਾਹੇ ਦੇ ਪੁਲ ਤੇ ਗੱਡੀ ਦਾ ਝਟਕਾ ਕੇਰਾ ਮਰਵਾ ਲਊ ਵੀ ਖੜ ਗਈ, ਉਦੋਂ ਤੁਸੀਂ ਆਪਦਾ ਹੀਲਾ ਕਰ।
ਹੂੰ। ਹੂੰ।
ਨਿੱਕਾ ਸਿੰਘ ਨੂੰ ਮਗਰੋਂ ਪਟਿਆਲੇ ਵਿੱਚ ਟੱਟੀ ਵਾਲੇ ਡੱਬਿਆਂ 'ਚ ਵਾੜਤਾ।
ਅੱਛਾ ਜੀ।
ਟੱਟੀ ਵਾਲੇ ਡੱਬਿਆਂ ਦੇ ਸ਼ੀਸ਼ੇ ਭੰਨ ਤੇ ਪੁਲਿਸ ਨੇ ਆਪ ਸ਼ੀਸ਼ੇ ਭੰਨ ਕੇ ਦੋਰਾਹੇ ਜਦੋਂ ਵੱਜਾ ਝਟਕਾ ਗੱਡੀ ਦਾ ਵੀ ਗੱਡੀ ਖੜ ਗਈ, ਉਹਨੂੰ ਕਿਹਾ ਹਾਂ ਤੇ ਬੋਚ ਕੇ ਥੱਲੇ ਉਤਰ ਜਾ।
ਹੂੰ। ਹੂੰ। ਠੀਕ ਹੈ ਜੀ।
ਬੇੜੀ ਹੱਥ ਕੜੀ ਲੱਗੀ ਹੋਈ,
ਹੂੰ।
ਗਾਹਾਂ ਕਿਸੇ ਪਿੰਡ ਵੜ ਕੇ ਫਿਰ ਉਹਨੇ ਭਾਈ ਕਾਰੀਗਰਾਂ ਦਾ ਘਰ ਭਾਲਿਆ। ਕਾਰੀਗਰਾਂ ਦੇ ਬਾਹਰ ਅੱਗੇ ਆਰਨ ਹੁੰਦੀ ਚੌਆਂ ਡਗਦੇ ਲੋਕਾਂ ਦੀਆਂ, ਉਹਦੇ ਵਿੱਚ ਆਰਨ ਲੱਕੜ ਦੇ ਵਿੱਚ ਐ ਗੱਡੀ ਹੁੰਦੀ।
ਹੂੰ। ਹੂੰ।
ਇੱਥੇ ਕਾਰੀਗਰਾਂ ਦੀ ਘਰਤੀ ਆ ਜਿੱਥੇ ਤੁਸੀਂ ਖੜੇ ਹੋ, ਇੱਥੇ ਦੇਖੀਏ ਕੋਲੇ ਟੋਆ ਹੁੰਦਾ ਪਾਣੀ ਫਾਲੇ ਠੰਡੇ ਕਰਨ ਵਾਲਾ।
ਅੱਛਾ ਜੀ। ਹੂੰ।
ਉਹ ਦੇਖ ਕੇ ਕਾਰੀਗਰਾਂ ਦਾ ਘਰ, ਕਾਰੀਗਰਾਂ ਦਾ ਕੁੰਡਾ ਖੜਕਾਇਆ ਰਾਤ ਨੂੰ ਵੀ ਇਹਨਾਂ ਕੋਲ ਲੋਹੇ ਦੀ ਆਰੀ ਹੁੰਦੀ ਹੈ, ਬਈ ਕਿਸ ਲੋਟ ਮੇਰੀ ਬੇੜੀ ਵੱਢ।
ਹੂੰ। ਹੂੰ।
ਬੇੜੀ ਵਢਾ ਲਈ, ਹੱਥ ਕੜੀ ਵਢਾ ਲਈ। ਹੌਲੀ ਹੌਲੀ ਚੌਥੀ ਰਾਤ ਪਿੱਥੋਂ ਉੱਪੜ ਗਿਆ।
ਅੱਛਾ ਜੀ।
ਪਿੱਥੋਂ ਉੱਪੜ ਕੇ ਫਿਰ ਰੋਟੀ ਟੁੱਕ ਖਾਂਦਾ ਹੁੰਦਾ, ਇੱਕ ਦੋਸਤ ਦੇ ਘਰ, ਬਾਗੜੀਆਂ ਦਾ ਘਰ ਆ ਉੱਥੇ,
ਹੂੰ।
ਉਹਦਾ ਕੁੰਡਾ ਖੜਕਾਇਆ। ਜਦੋਂ ਕੁੰਡਾ ਖੜਕਾਇਆ ਉਹਨੇ ਬਾਹਰ ਖੋਲਤਾ।
ਹੂੰ।
ਬਾਹਰ ਖੋਲਿਆ, ਉਹਨੂੰ ਪਤਾ ਨਹੀਂ ਵੀ ਆਊ ਮੇਰੇ ਕੋਲ ਨੂੰ।
ਅੱਛਾ ਜੀ।
ਉਹ ਕਹਿੰਦਾ ਰੋਟੀ ਤਾਂ ਨਹੀਂ ਆ ਮੈਨੂੰ ਮਿਲਦੀ, ਮੈਨੂੰ ਨਹਾਤੇ ਨੂੰ ਬਹੁਤੇ ਦਿਨ ਹੋ ਗਏ, ਪਾਣੀ ਤੱਤਾ ਕਰ।
ਹੂੰ।
ਨਮਾਇਆ ਉਹਨੇ ਤੱਤਾ ਕਰਕੇ ਰਾਤ ਨੂੰ ਪਾਣੀ, ਲੈ ਹੁਣ ਚਾਹ ਕਰ।
ਹੂੰ।
ਚਾਹ ਪਾਣੀ ਪੀ ਕੇ ਬਈ ਚੱਲ ਹੁਣ ਮੈਨੂੰ ਛੱਡ ਕੇ ਆ। ਉਹਦੇ ਡਾਕੂ ਚੌ ਵਾਲੀਆਂ ਢਾਬਾਂ 'ਚ ਤੇ
ਹੂੰ।
ਚੌ ਦੇ ਤੇ ਪਿੱਛੋਂ ਦੇ ਵਿਚਾਲੇ ਇੱਕ ਧਰਤੀ ਆ, ਉਹਦਾ ਨਾਂ ਢਾਬਾਂ ਤੀ। ਹੁਣ ਬਦਲਤਾ ਹੈ ਯੁੱਗ ਨੇ, ਮਰਬਾਬੰਦੀ ਹੋਈ ਤਾਂ ਮੈਂ ਕਹਿ ਨਹੀਂ ਸਕਦਾ।
ਅੱਛਾ ਜੀ। ਠੀਕ ਹੈ ਜੀ।
ਬੰਨਾ ਤੇ ਉੱਥੇ ਉਹਨਾਂ ਢਾਬਾਂ 'ਚ ਉਹਨੇ ਕੋਲਡ ਵਾੜ ਕਰੇ ਤੇ ਕੋਈ ਆਵਾਜ਼ ਦਿੱਤੀ ਮੂਹਰੋਂ, ਉਹਦੀ ਜੇ ਪਤਾ ਲੱਗ ਗਿਆ ਦੇਣੇ ਦੱਸ ਕੇ ਆਦੀ ਵੀ ਨਿੱਕਾ ਭੱਜ ਗਿਆ ਗੱਡੀ ਚੋਂ, ਬਈ ਨਿੱਕਾ ਹੋ ਸਕਦਾ ਇੱਥੇ ਤੇਰੇ ਕੋਲ ਨੂੰ ਉੱਪੜੇ।
ਹੂੰ। ਹੂੰ। ਹੂੰ।
ਡਾਕੂ ਨੂੰ ਵੀ ਪਤਾ ਲੱਗਿਆ ਹਾਤੀ, ਅਖਬਾਰਾਂ ਰਾਹੀਂ ਪਤਾ ਦੇਤਾ ਲੋਕਾਂ ਨੇ ਬਈ ਨਿੱਕਾ ਆ ਗਿਆ।
ਹੂੰ।
ਬਾਗੜੀਆਂ ਦੇ ਘਰੇ ਜਿਹੜਾ ਬੋਲਿਆ ਬਾਗੜੀਆਂ ਦਾ ਬੰਦਾ
ਹੂੰ।
ਲਿਆ ਤਾਂ ਮਿਲਿਆ ਹੋਇਆ। ਉਹ ਤੁੰਗਾ ਵਾਲੇ ਮੁੰਡੇ ਨੂੰ ਕਹਿੰਦਾ, ਮੁਸਲਮਾਨਾਂ ਦੇ ਨੂੰ ਕਹਿੰਦਾ, ਤੂੰ ਇੱਧਰ ਕਿਉਂ ਜਿੰਦ ਕਮਾਉਣਾ, ਤੂੰ ਪਾਕਿਸਤਾਨ 'ਚ ਲੱਗ ਜਾ, ਤੈਨੂੰ ਇੱਧਰ ਇੱਧਰ ਡਰ, ਤੈਨੂੰ ਪਾਕਿਸਤਾਨ 'ਚ ਕੋਈ ਨਹੀਂ ਪੁੱਛਦਾ।
ਹੂੰ। ਅੱਛਾ ਜੀ।
ਇੱਧਰ ਆਪਦੇ ਸਾਰੇ ਐਡਰੈਸ ਦੇ ਤੇ ਜ਼ਿਲ੍ਹੇ ਦਾ, ਪਿੰਡ ਦਾ, ਤਹਿਸੀਲ ਦਾ, ਬਈ ਆਏ ਚਿੱਠੀ ਪਾ ਦਿਆ ਕਰ ਬਈ ਨਿੱਕਾ ਮੇਰੇ ਕੋਲੇ ਆ ਗਿਆ।
ਹੂੰ। ਹੂੰ।
ਉਹਨੂੰ ਲੈ ਕੇ ਫਿਰ ਛੱਡਣ ਵਗ ਗਿਆ।
ਹੂੰ।
ਡਾਕੂਆਂ ਨੇ ਸਾਰਿਆਂ ਨੇ ਕਹਤਾ ਤੂੰ ਲਿਖਾ ਸਕਦਾ, ਤੂੰ ਜਾ। ਉੱਥੋਂ ਫਿਰ ਉਹਨੂੰ ਪਾਕਿਸਤਾਨ 'ਚ ਲਿਖਾ ਕੇ ਕਿਸੇ ਚੀਜ਼ ਦਾ ਨਹੀਂ ਕੀਤਾ ਮੋਹ, ਸ਼ਾਸਤਰਾਂ ਸ਼ੁਸਤਰ ਨਾਲ ਕਿਸੇ ਨੇ ਬਾਣਾ ਬਦਲ ਕੇ ਭਗਵਾਂ ਬਾਣਾ ਪਾ ਲਿਆ।
ਹੂੰ। ਹੂੰ। ਹੂੰ।
ਭਗਵਾਂ ਬਾਣਾ ਪਾ ਕੇ ਅਖੀਰ ਨੂੰ ਜਦੋਂ ਤੁਰਨੋਂ ਫਿਰਨੋਂ ਸਰੀਰ ਰਹਿ ਗਿਆ, ਬੁੜਾ ਹੋਇਆ, ਜਖੇਪਲ ਆ ਗਿਆ।
ਅੱਛਾ ਜੀ।
ਜਖੇਪਲ ਸਹੁਰੇ ਤੇ
ਨਿੱਕੇ ਦੇ।
ਨਿੱਕੇ ਦੇ ਹੰਬਲ ਕੇ ਵਾਸ
ਹੂੰ।
ਉੱਥੇ ਬੈਠ ਗਿਆ ਬਾਹਰ ਝੁੰਮੀ ਪਵਾ ਕੇ ਰੋਟੀ ਟੁੱਕ ਮੁੰਡੇ ਭੇਜ ਦਿਆ। ਉਹ ਪੁੱਤਾਂ ਨੂੰ ਐ ਕਹਿ ਬੈਠਾ ਬੱਲ ਵੀ ਮੈਨੂੰ ਭੁੰਦੜ ਦਾ ਕਰੋ।
ਹੂੰ।
ਪੁੱਤਾਂ ਨੇ ਭੁੰਦੜ ਨਹੀਂ, ਉੱਥੇ ਸਿਆਣੇ ਬੰਦੇ ਕਹਿੰਦੇ ਵੀ ਇਹ ਕਿੱਦਾਂ ਉੱਥੇ ਕਰਾਂਗੇ। ਹੁਣ ਨਵੇਂ ਮੁੰਡਿਆਂ ਨੂੰ ਕੀ ਪਤਾ ਵੀ ਸੰਤ ਕੌਣ ਨੇ, ਹੈਂ।
ਹਾਂ। ਸਹੀ ਗੱਲ ਹੈ ਜੀ।
ਹੂੰ।
ਹਾਂ।
ਉਹ ਕਹਿੰਦੇ ਇਹਨਾਂ ਕੰਮ ਕਰੋ,
ਹਾਂ।
ਤੁਸੀਂ ਇੱਥੇ ਦਾ ਕਰ ਦਿਓ।
ਹਾਂ।
ਹੂੰ।
ਉੱਥੇ ਦਾ ਕਰਤਾ। ਉਨਤਾਲੀ ਸਾਲ ਹੋ ਗਏ ਭਾਈ ਨਿੱਕਾ ਮਰੇ ਨੂੰ।
ਅੱਛਾ।
ਅੱਛਾ ਜੀ।
ਨਿੱਕਾ ਮਰੇ ਤੋਂ ਬਾਅਦ ਉੱਥੇ ਪੁੱਤ ਗਏ ਨੇ ਉਹਦੇ ਭੁੰਦੜ। ਦੋ ਉਨਤਾਲੀ ਸਾਲ ਹੋਏ ਨੇ ਮਰੇ ਨੂੰ
ਕਿੰਨੇ ਹੋਏ ਨੇ? ਉਨਤਾਲੀ ਵੀ ਹੋਏ ਨੇ ਜੀ।
ਹੂੰ।
ਤੇ ਨੱਬੇ ਸਾਲ ਦੀ ਉਮਰ ਦਾ ਹੋ ਕੇ ਮਰੇ।
ਅੱਛਾ ਜੀ।
ਹਾਂਜੀ
ਅੱਛਾ ਜੀ।
ਕਿੱਥੇ ਦੇਖ ਲਓ ਉਦੋਂ ਫਾਂਸੀ ਲੱਗਣੀ ਸੀ।
ਹਾਂ, ਕਿੱਥੇ ਫਾਂਸੀ ਲੱਗਣੀ।
ਹੂੰ।
ਦੇਖ ਭਲਾਈ ਨੇ ਕਿੱਥੇ ਗੁ- ਕੀਤੇ ਗੁਣ।
ਸਹੀ ਗੱਲ ਹੈ।
ਹੂੰ।
ਫਿਰ ਮੇਰੇ ਵਿਆਹ ਤੋਂ ਦਸ ਸਾਲ ਪਹਿਲਾਂ ਹੀ ਉਹ ਹੋਇਆ ਉਹ।
ਅੱਛਾ ਹੋਰ ਹੁਣ ਤੂੰ ਅੱਜ ਦਾ
ਤਾਂ ਫਿਰ ਮੇਰੇ ਵਿਆਹ ਨੂੰ ਅਠਾਈ ਸਾਲ ਹੀ ਹੋਏ ਨੇ ਫਿਰ ਜੇ ਅਠਾਈ ਸਾਲ ਹੋਏ ਨੇ ਫਿਰ ਦਸ- ਮੇਰੇ ਵਿਆਹ ਨੂੰ ਤਾਂ ਅਠਾਈ ਸਾਲ ਹੀ ਹੋਏ ਨੇ, ਫਿਰ ਦਸ ਸਾਲ ਪਹਿਲਾਂ ਦੀ ਗੱਲ ਹੀ ਆ ਉਹ।
ਹੈਂ? ਉਹ ਅਠਾਈ ਕਿਉਂ ਉਨਤਾਲੀ ਹੋ ਗਏ? ਅੱਛਾ, ਉਹ ਸੱਤੇ ਸਾਲ ਸਾਡੇ ਸੱਦੇ ਦੇ ਜਨਮ ਤੋਂ ਛੇ ਸਾਲ ਪਹਿਲਾਂ ਦੀ ਗੱਲ ਹੈ।
ਅੱਜ ਦਾ।
ਸਾਡਾ ਭਰਾ ਦੱਸ ਦਿੰਦਾ ਪਾਣੀ, ਉਹ ਬੰਦੇ ਤੁੰਗਾ ਜੀ ਦੇ ਸਾਡੇ ਕੋਲੇ ਆ ਗਏ, ਗੱਲਾਂ ਚੱਲ ਪਈਆਂ ਦਿਨੇ ਕਿ ਮੈਂ ਕਿਹਾ ਦਿਨ ਛੋਟਾ, ਹੁਣ ਤੁਸੀਂ ਜਾਓ ਨਾ।
ਅੱਛਾ ਜੀ। ਹੂੰ। ਹੂੰ। ਹੂੰ।
ਬਾ ਫਿਰ ਮੈਂ ਤਾਂ ਰਾਤ ਨੂੰ ਭਾਲਿਆ ਗੁਣਾ ਗੱਲਾਂ ਗੱਲਾਂ ਕਰਨੋਂ ਛੋੜ ਦਿੱਤਾ।
ਹਾਂ।
ਜੇ ਕੋਈ ਬੰਦਾ ਮਿਲ ਜਾ ਜਿਉਣੇ ਮੋੜ ਦੀ ਦਾ, ਜਿਉਣੇ ਵਾਲੇ ਮੋੜਾਂ ਦਾ ਬੰਦਾ ਸਾਡੇ ਆ ਗਿਆ ਕੇਰਾਂ, ਸਾਰੀ ਰਾਤ ਜੋ ਬੰਦੇ ਨੂੰ ਮੈਂ ਸੌਣ।
ਹੂੰ। ਅੱਛਾ ਜੀ।
ਸਾਡਾ ਤਾਇਆ ਜੀ ਕਹਿੰਦਾ ਕਹਿੰਦਾ ਪੈ ਜਾਓ, ਤਿੰਨ ਵੱਜ ਗਏ।
ਹਾਂ। ਹਾਂ।
ਉਹ ਬਾਪੂ ਜੀ ਕਹਿੰਦਾ ਜਾ ਨਹੀਂ ਭਾਈ,
ਹਾਂ।
ਆਪਣਾ ਮੁੰਡਾ ਜਿਉਣੇ ਮੋੜ ਦੇ ਕੰਜਰ ਲਾਉਂਦਾ, ਕਹਿੰਦਾ ਇਹਨੂੰ ਕੱਚ ਕੱਢ ਲੈ,
ਠੀਕ ਹੈ ਜੀ। ਕੱਚ ਕੱਢ ਲਾਂਗੇ।
ਇਹਨੂੰ ਕੱਚ ਕੱਢ ਲੈਣ ਦੇ ਹੁਣ।
ਠੀਕ ਹੈ ਜੀ। ਇੱਕ ਬਾਪੂ ਬਗਦਾਦ ਵਾਲੀ ਲੜਾਈ ਕਹਿੰਦੇ ਸੀ ਤੁਸੀਂ, ਉਹ ਕੀ ਸੀ?
ਹੈਂ? ਉਹਦਾ ਉਹਦਾ ਸੋਲਾਂ ਕੁ ਰੁਪਏ ਦਾ ਭਾਅ ਸੀ ਸੋਨੇ ਦਾ ਤੋਲੇ ਦਾ।
ਅੱਛਾ ਜੀ। ਹੂੰ।
ਛੇ ਰੁਪਏ ਫੌਜੀ ਭਰਤੀ ਹੋ ਕੇ ਗਏ ਨੇ
ਅੱਛਾ, ਮਹੀਨੇ ਦਾ ਸੀ।
ਮਹੀਨੇ ਦੇ।
ਹਾਂ।
ਅੱਜ ਸਾਰੀ ਚੀਜ਼ ਤੋਂ ਨਜਾਇਜ਼ ਭਾਅ ਸੋਨੇ ਦਾ ਵਧਿਆ ਹੋਇਆ।
ਹੂੰ।
ਉਦੋਂ ਬਾਅਦ ਬਸਰੇ ਬਗਦਾਦ ਦੀ ਲਾਉਣ ਤੋਂ ਕੋਈ ਦਸ ਪੰਦਰਾਂ ਸਮੇਂ ਲਾ ਕੇ ਇੱਕ ਸਾਡੇ ਪਿੰਡ ਦੇ ਬੰਦੇ ਦਾ ਵਿਆਹ ਸੀ, ਮੇਰੇ ਪੱਕਾ ਹੀ ਯਾਦ ਹੈ, ਬੱਤੀ ਰੁਪਏ ਤੋਲਾ ਸੀ ਸੋਨੇ ਦਾ ਭਾਅ, ਦੋ ਤੇ ਤੀਹ।
ਹੂੰ। ਅੱਛਾ। ਉਦੋਂ ਜ਼ਮੀਨ ਦਾ ਕੀ ਰੇਟ ਸੀ ਬਾਪੂ? ਜਦੋਂ ਬੱਤੀ ਸੀ?
ਜ਼ਮੀਨ ਦਾ ਗਹਿਣੇ ਦਾ ਰੇਟ ਤਾਂ ਦਸ ਰੁਪਏ ਵਿੱਘੇ ਦਾ,
ਸੋਨਾ ਬੱਤੀ ਰੁਪਏ ਸੀ।
ਸੋਨਾ ਬੱਤੀ ਰੁਪਏ, ਜਿਹੜਾ ਬੈਦਾ ਸੀ ਉਹ ਪੱਚੀ ਰੁਪਏ ਵਿੱਘੇ ਦਾ।
ਠੀਕ ਹੈ ਜੀ। ਠੀਕ ਹੈ ਜੀ।
ਪੱਚੀ ਰੁਪਏ ਵਿੱਘੇ ਦਾ ਭਾਅ, ਤੀਹ ਰੁਪਏ ਵਿੱਘੇ ਦਾ ਭਾਅ ਹੱਲੇ ਤੋਂ ਚਾਰ ਸਾਲ ਸੀ ਪਹਿਲਾਂ।
ਅੱਛਾ।
ਅੱਜ ਜ਼ਮੀਨ ਦੇ ਭਾਅ ਵੀ ਕਿੱਥੇ ਵਗ ਗਏ।
ਹੂੰ।
ਹੂੰ।
ਅੱਜ ਸੋਨਾ ਪਿੱਛੇ ਰਹਿ ਗਿਆ ਜੀ।
ਅੱਛਾ, ਉਦੋਂ ਬਾਅਦ ਦੋ ਹਜ਼ਾਰ ਦੇ ਦਸ ਗਿਆਰਾਂ ਦੇ ਸਮੇਂ 'ਚ ਭਾਈ ਤੋਂ ਵੱਡੇ ਭਾਈ ਦਾ ਵਿਆਹ ਸੀ।
ਹੂੰ।
ਸਨਾਮ ਸਨਾਮੋ ਲਿਆਂਦੇ ਨੇ ਸੋਨਾ ਤੋਲਾ ਦੀ ਗੱਡੀ ਆਉਂਦੀ ਤਾਂ ਵੀ ਉੱਤਰ ਦਿੰਦੇ ਆ ਕੇ।
ਹੂੰ।
ਨੱਬੇ ਰੁਪਏ ਤੋਲੇ ਦਾ ਭਾਅ ਸੀ।
ਅੱਛਾ ਜੀ।
ਦੋ ਹਜ਼ਾਰ ਦਸ ਗਿਆਰਾਂ ਦੇ ਸਮੇਂ ਦੀ ਗੱਲ ਹੈ ਇਹ। ਅੱਜ ਸੱਤਰ ਸਾਲ ਹੋ ਗਏ ਉਹਨਾਂ ਗੱਲਾਂ ਨੂੰ, ਸੱਤਰ ਕੁ।
ਉੱਨੀ ਉੱਨੀ ਸੌ ਉੱਨੀ ਸੌ ਉੱਨੀ ਸੌ ਦਸ ਕਹੋ।
ਹਾਂਜੀ, ਹਾਂ।
ਹਾਂ।
ਹੁਣ ਇਹ ਉੱਨੀ ਸੌ ਦੋ ਹਜ਼ਾਰ ਅੱਸੀ ਚੱਲਦਾ, ਅੱਸੀ ਪੂਰਾ ਹੋ ਜੇ
ਨਹੀਂ, ਉਹ ਦੇਸੀ ਆ ਉਹ।
ਅੱਛਾ ਅੱਛਾ, ਉਧਰਲੇ ਪਾਸਿਓਂ।
ਦੇਸੀ। ਹਾਂ, ਅਸੀਂ ਸੰਬਤ ਬਿਕਰਮੀ ਵਾਲਾ ਜਾਣਦੇ ਹਾਂ।
ਠੀਕ ਹੈ, ਠੀਕ ਹੈ ਜੀ, ਠੀਕ ਹੈ।
ਉਹ ਮੈਂ ਹੁਣ ਅੰਗਰੇਜ਼ੀ ਲੱਗ ਗਿਆ ਯਾਦ ਕਰਨ ਮੈਂ।
ਠੀਕ ਹੈ ਜੀ।
ਅੱਜ ਦੇਖ ਲਓ ਸੋਨੇ ਦਾ ਭਾਅ ਕਿੱਥੇ ਚੜ੍ਹ ਗਿਆ।
ਸਹੀ ਗੱਲ ਹੈ ਜੀ।
ਫੇਰ ਚੁਰੰਜਾ ਨਾ ਚੁਹੱਤਰ
ਹੂੰ।
ਚੁਹੱਤਰ ਦੇ ਸਮੇਂ ਦੇ ਵਿੱਚ ਚਾਰ ਸੌ ਚਾਲੀ ਰੁਪਏ ਤੋਲੇ ਦਾ ਭਾਅ ਸੀ।
ਅੱਛਾ ਜੀ।
ਉਸੇ ਉਸੇ ਸਮੇਂ 'ਚ ਭਾਅ ਛੇ ਸੌ ਦਾ ਹੋ ਗਿਆ ਸੀ।
ਠੀਕ ਹੈ ਜੀ।
ਆਉਂਦੇ ਸਮੇਂ ਨੂੰ ਭਾਅ ਸੋਨੇ ਦਾ ਪਚਵੰਜਾ 'ਚ, ਹਾਂ ਪਚੱਤਰ 'ਚ ਪੂਰੇ ਹਜ਼ਾਰ ਦਾ ਹੋ ਗਿਆ ਸੀ।
ਹੂੰ। ਹਾਂ। ਅੱਛਾ।
ਜ਼ਮੀਨ ਵੀ ਵੱਧ ਗਈ ਤਿੰਨ ਹਜ਼ਾਰ ਕਿੱਲਾ, ਚਾਰ ਹਜ਼ਾਰ ਕਿੱਲੇ ਤੋਂ ਵੱਖਰੀ ਸੱਤ ਦੇ ਵਗ।
ਅੱਛਾ। ਹੂੰ ਹੂੰ ਇੱਥੇ ਜ਼ਮੀਨ ਮੂਹਰੇ ਲੰਘ ਗਈ ਸੋਨੇ ਤੋਂ ਫਿਰ ਉਦੋਂ ਬਾਅਦ।
ਹੁਣ ਲਖੀ ਆ, ਲਖੀ ਨਾ ਮੰਨੇ ਨੂੰ ਸੋਨਾ ਹਲੇ ਵੀ ਮੂਹਰੀ ਹੈ।
ਹੂੰ। ਅੱਛਾ ਜੀ।
ਸੋਨਾ ਤਰੇਹਠ ਹਜ਼ਾਰ ਨੂੰ ਵਿਕ ਲਿਆ।
ਹੂੰ।